ਦਿੱਲੀ 'ਚ ਜਿੱਤ ਦੀ ਖੁਸ਼ੀ 'ਚ ਦਾਦੂਜੋਧ ਵਿਖੇ ਹਲਕਾ ਡੇਰਾ ਬਾਬਾ ਨਾਨਕ ਅਤੇ ਫਤਿਹਗੜ੍ਹ ਚੂੜੀਆਂ ਦੇ ਭਾਜਪਾ ਵਰਕਰਾਂ ਨੇ ਮਨਾਏ ਜਸ਼ਨ। ਰਵੀਕਰਨ ਸਿੰਘ ਕਾਹਲੋਂ ਵੱਲੋਂ ਬੀਜੇਪੀ ਵਰਕਰਾਂ ਦਾ ਕੀਤਾ ਵਿਸ਼ਾਲ ਇਕੱਠ। ਦੋ ਹਜ਼ਾਰ ਸਤਾਈ 'ਚ ਪੰਜਾਬ ਭਾਜਪਾ ਦੀ ਹੋਵੇਗੀ ਸਰਕਾਰ। ਰਵੀਕਰਨ ਸਿੰਘ ਕਾਹਲੋਂ। ਪੰਜਾਬ ਵਿਧਾਨ ਸਭਾ ਚੋਣਾਂ 'ਚ ਭਾਜਪਾ ਦੀ ਹੋਈ ਸ਼ਾਨਦਾਰ ਜਿੱਤ। ਇਸ ਮੌਕੇ ਭਾਜਪਾ ਆਗੂ ਅਤੇ ਵਰਕਰਾਂ ਨੇ ਖੁਸ਼ੀ 'ਚ ਆਤਿਸ਼ਬਾਜ਼ੀ ਚਲਾਈ ਅਤੇ ਲੱਡੂ ਵੰਡ ਕੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਐਡਵੋਕੇਟ ਬਾਬਾ ਪਰਮੀਤ ਸਿੰਘ ਬੇਦੀ, ਜ਼ਿਲ੍ਹਾ ਪ੍ਰਧਾਨ ਹਰਸਿਮਰਨ ਸਿੰਘ ਸੋਨੀ ਮੋਹਲੋਵਾਲੀ, ਡਾਕਟਰ ਦੇਵਗਨ, ਦਵਿੰਦਰ ਭੋਲਾ, ਨਿਰਮਲ ਸਿੰਘ ਰੱਤਾ ਅਤੇ ਹਰੀਸ਼ ਅਰੋੜਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਦਿੱਲੀ 'ਚ ਝੂਠ ਦੀ ਵੱਡੀ ਹਾਰ ਹੋਈ ਹੈ ਅਤੇ ਸੱਚਾਈ ਦੀ ਵੱਡੀ ਜਿੱਤ ਹੋਈ ਹੈ ਅਤੇ ਇਸ ਦਾ ਅਸਰ ਪੰਜਾਬ 'ਚ ਵੀ ਪਵੇਗਾ ਅਤੇ ਦੋ ਹਜ਼ਾਰ ਸਤਾਈ 'ਚ ਪੰਜਾਬ 'ਚ ਭਾਜਪਾ ਦੀ ਸਰਕਾਰ ਬਣੇਗੀ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Fatehgarh Churian.
ਸਾਨੂੰ ਸਰ ਬਹੁਤ ਹੀ ਇਹ ਖੁਸ਼ੀ ਵਾਲੀ ਯਾਨੀ ਕਿ ਖਬਰ ਹੈ ਵੀ ਜਿਹੜੀ ਸਾਨੂੰ ਦਿੱਲੀ ਸਰਕਾਰ ਦੇ ਵਿੱਚ ਵੀ ਯਾਨੀ ਕਿ ਸਾਡੀ ਭਾਜਪਾ ਸਰਕਾਰ ਆ ਗਈ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਪੰਜਾਬ ਦੇ ਵਿੱਚ ਪੂਰਾ ਮਾਣ ਆ ਪੰਜਾਬੀਆਂ ਤੇ ਵੀ ਇੱਥੇ ਵੀ ਭਾਜਪਾ ਪੂਰੇ ਯਾਨੀ ਕਿ ਨਿੱਤਰ ਕੇ ਉਤਰੂਗੀ। ਇਸ ਕਰਕੇ ਅਸੀਂ ਤਨੋਂ ਮਨੋਂ ਸਤਿਕਾਰ ਆ ਸਾਨੂੰ ਸਰਦਾਰ ਰਵੀਕਰਨ ਸਿੰਘ ਕਾਹਲੋਂ ਸਾਹਿਬ ਨੂੰ ਅਸੀਂ ਵਧਾਈ ਦੇਣ ਆਏ ਆ, ਸਾਰੇ ਜਾਣੇ ਸਹਿਯੋਗ ਦੇਣ ਆਏ ਆ ਵੀ ਤੁਹਾਡੇ ਨਾਲ ਆ, ਆਪਾਂ ਇੱਕ ਮੁੱਠ ਹੋ ਕੇ ਤੁਰਾਂਗੇ ਪੂਰੇ ਪੰਜਾਬ ਵਾਸੀ। ਇੱਥੇ ਵੀ ਮੋਦੀ ਸਰਕਾਰ ਦੀ ਪੂਰੀ ਆਪਾਂ ਜਿੱਤ ਹਾਸਲ ਕਰਕੇ ਇਹਨਾਂ ਨੂੰ ਅਗਲੀ ਵਾਰ ਆਪਾਂ ਪੂਰੀ ਜਿੱਤ ਪ੍ਰਾਪਤੀ ਕਰਾਵਾਂਗੇ ਇਹਨਾਂ ਨੂੰ ਜੀ।
ਇਹ ਕਿਹੜਾ ਪਿੰਡ ਜੀ?
ਇਹ ਆਪਣਾ ਦਾਦੀ ਜੋਧਿਆ ਜੀ।
ਦਿੱਲੀ ਦੀ ਜਿੱਤ ਦੇ ਉੱਤੇ ਸਰਦਾਰ ਰਵੀਕਰਨ ਸਿੰਘ ਕਾਹਲੋਂ ਨੇ ਪਾਰਟੀ ਦਿੱਤੀ ਹੈ, ਬਹੁਤ ਤਗੜੀ ਹੈ, ਜਿੱਤਿਆ ਤੇ ਹੁਣ ਗਾਂਹ ਆਉਣ ਵਾਲਾ ਸਮਾਂ ਜਿਹੜਾ ਸਾਡੇ ਪੰਜਾਬ ਦਾ ਵਾ, ਪੰਜਾਬ 'ਚ ਵੀ ਤਗੜੇ ਹੋ ਗਏ ਜਿਹੜਾ ਵਾ ਇਹਨਾਂ ਨੂੰ ਵੋਟਾਂ ਪਾ ਕੇ ਪੰਜਾਬ 'ਚ ਬੀਜੇਪੀ ਦੀ ਸਰਕਾਰ ਤਗੜੇ ਹੋ ਕੇ ਲਿਆਵਾਂਗੇ।
ਹਾਂਜੀ, ਕੀ ਨਾਂ ਜੀ ਆਪਣਾ?
ਹਰਦੇਵ ਸਿੰਘ ਮੇਰਾ ਨਾਮ ਹੈ ਜੀ।
ਕਿਹੜਾ ਪਿੰਡ?
ਪਿੰਡ ਮੇਰਾ ਅਲੀਵਾਲ ਦੇ ਨਾਲ ਹੈ ਜੀ, ਬਾਜਪੁਰ।
ਅੱਜ ਦਾਦੂਜੋਧ ਵਿਖੇ ਜਸ਼ਨ ਮਨਾਏ ਜਾ ਰਹੇ ਭਾਜਪਾ ਦੀ ਦਿੱਲੀ ਜਿੱਤ ਉੱਪਰ।
ਜੀ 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 ਕੀ ਕਹਿਣਾ, ਦੇਖੋ ਇੱਕ ਇਤਿਹਾਸਕ ਜਿੱਤ ਹੋਈ ਆ ਤੇ ਬਹੁਤ ਲੰਮੇ ਸਮੇਂ ਤੋਂ ਬਾਅਦ ਹੋਈ ਆ ਦਿੱਲੀ ਦੇ ਵਿੱਚ। ਦਿੱਲੀ ਸਾਡੀ ਜਿਹੜੀ ਹੈ, ਇਹ ਦੇਖੋ ਇੰਡੀਆ ਦਾ ਇੱਕ ਦਿਲ ਆ ਜੇ ਜਿੱਦਾਂ ਮਨੁੱਖ ਦੇ ਦਿਲ ਤੇ ਕਬਜ਼ਾ ਹੁੰਦਾ, ਇਸੇ ਤਰ੍ਹਾਂ ਹੀ ਦਿੱਲੀ ਦੇ ਉੱਤੇ ਹਿੰਦੁਸਤਾਨ ਦਾ ਕਬਜ਼ਾ ਆ। ਤੇ ਜਿਹੜਾ ਹਿੰਦੁਸਤਾਨ ਦੇ ਦਿੱਲੀ ਦੇ ਕਬਜ਼ਾ ਭਾਜਪਾ ਦਾ ਹੋਇਆ, ਇਸੇ ਤਰ੍ਹਾਂ ਆਪਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਆਪਾਂ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਬਦਲਾਅ ਹੋਣ ਜਾ ਰਿਹਾ ਆ ਤੇ ਸਰਕਾਰ ਜਿਹੜੀ ਆ ਆਉਣ ਵਾਲੀ ਉਹ ਬੀਜੇਪੀ ਦੀ ਹੀ ਬਣਨੀ ਆ, ਕਿਉਂਕਿ ਮੋਦੀ ਸਾਹਿਬ ਬਹੁਤ ਵਧੀਆ ਤਰੀਕੇ ਦੇ ਨਾਲ ਹਰ ਵਰਗ ਨੂੰ ਸਕੀਮਾਂ ਦੇ ਰਹੇ ਆ ਤੇ ਉਹਨਾਂ ਦਾ ਜਿਹੜਾ ਮਨੋਰਥ ਆ ਉਹ ਸਾਰੇ ਹੀ ਰਾਜਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾਉਣ ਦਾ ਉਹਨਾਂ ਦਾ ਜਿਹੜਾ ਮਨੋਰਥ ਆ ਉਹ ਪਰਮਾਤਮਾ ਵੀ ਪੂਰਾ ਕਰੇਗਾ ਔਰ ਜਨਤਾ ਵੀ ਪੂਰਾ ਕਰੇਗੀ।
ਕੀ ਸਮਝਦੇ ਆ ਵੀ ਪਿੰਡਾਂ 'ਚ ਬੀਜੇਪੀ ਨੂੰ ਸਮਰਥਨ ਮਿਲੇਗਾ?
ਦੇਖੋ ਜੀ, ਪਿੰਡਾਂ ਦੇ ਵਿੱਚ ਬਿਲਕੁਲ ਸਰਦਾਰ ਰਵੀਕਰਨ ਕਾਹਲੋਂ ਸਾਹਿਬ ਦੇ ਆਉਣ ਦੇ ਨਾਲ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਸਾਡੇ ਬੂਥ ਲੱਗੇ ਪਿਛਲੀ ਵਾਰੀ ਵੀ, ਤੇ ਗਾਂਹ ਵੀ ਸਾਨੂੰ ਬਹੁਤ ਵੱਡੇ ਪੱਧਰ ਤੇ ਉਮੀਦ ਆ ਵੀ ਸਾਡੇ ਜਿਹੜੇ ਵਰਕਰ ਨੇ ਧੜਾ ਧੜ ਸਾਡੇ ਨਾਲ ਜੁੜ ਰਹੇ ਨੇ ਬੀਜੇਪੀ ਦੇ ਨਾਲ। ਕਾਹਲੋਂ ਸਾਹਿਬ ਦਾ ਵੀ ਬਹੁਤ ਦੋਨਾਂ ਹਲਕਿਆਂ ਦੇ ਵਿੱਚ ਅਸਰ ਰਸੂਖ ਆ, ਲੋਕ ਬਹੁਤ ਵੱਡੇ ਪੱਧਰ ਦੇ ਨਾਲ ਜਿਹੜੇ ਬੀਜੇਪੀ ਨਾਲ ਜੁੜ ਰਹੇ ਆ ਜੀ ਪਿੰਡਾਂ ਦੇ ਵਿੱਚ।
ਮੈਂ ਦਲਵੀਰ ਸਿੰਘ, ਸਰਪੰਚ ਪਿੰਡ ਤੇਜਾ ਖੁਰਦ। ਅਸੀਂ ਸ਼ੁਰੂ ਤੋਂ ਕਾਹਲੋਂ ਸਾਹਿਬ ਦੇ ਨਾਲ ਆ। ਜਦੋਂ ਭਾਜਪਾ ਚ ਆਏ, ਅਸੀਂ ਨਾਲ ਹੀ ਆਏ ਆ। ਤਗੜੇ ਹੋ ਕੇ ਅਸੀਂ ਪਿੰਡ ਪੱਧਰ ਤੇ ਮਿਹਨਤ ਕੀਤੀ ਆ ਤੇ ਬੜੇ ਸੱਜਣ ਸਾਡੇ ਨਾਲ ਤੁਰ ਪਏ ਆ ਤੇ ਅਸੀਂ ਚਾਹੁੰਦੇ ਆ ਵੀ ਆਉਣ ਵਾਲਾ ਟਾਈਮ ਜਿਹੜਾ ਆ, ਉਹ ਭਾਜਪਾ ਦਾ ਹੋਊਗਾ, ਜਿੱਦਾਂ ਦਿੱਲੀ 'ਚ ਬਦਲਾਅ ਹੋਇਆ।
ਤੋਂ ਪਹਿਲਾਂ ਮੈਂ ਸਾਰੀ ਸਮੁੱਚੀ ਜਿਹੜੀ ਸਾਡੀ ਬਟਾਲਾ ਦੀ ਟੀਮ ਆ, ਸਾਡੇ ਪ੍ਰਧਾਨ ਜੀ ਵੀ ਆਏ ਨੇ ਉਚੇਚੇ ਤੌਰ ਤੇ, ਇਹਨਾਂ ਵੱਲੋਂ ਤੇ ਆਪਣੀ ਟੀਮ ਸਾਰੀ ਜਿਹੜੀ ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਦੀ ਟੀਮ ਹੈ, ਇਹਦੇ ਵੱਲੋਂ ਆਪਣੀ ਹਾਈ ਕਮਾਂਡ ਬੀਜੇਪੀ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਜੀ, ਅਮਿਤ ਸ਼ਾਹ ਜੀ ਗ੍ਰਹਿ ਮੰਤਰੀ ਸਾਹਿਬ ਤੇ ਜੇਪੀ ਨੱਡਾ ਜੀ ਤੇ ਦਿੱਲੀ ਦੀ ਜਿਹੜੀ ਸਮੁੱਚੀ ਸਾਡੀ ਟੀਮ ਆ, ਉਹਨੂੰ ਦਿਲ ਦੀਆਂ ਗਹਿਰਾਈਆਂ ਚੋਂ ਵਧਾਈ ਦਿੰਦਾ ਵਾਂ ਤੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਜਿਹਨੇ ਸਾਡੀ ਪਾਰਟੀ ਨੂੰ ਚੜ੍ਹਦੀ ਕਲਾ ਬੁਲੰਦੀ ਵੱਲ ਜਿਹੜੇ ਉਹ ਲੈ ਕੇ ਗਏ ਤੇ ਖਾਸ ਕਰਕੇ ਦਿੱਲੀ ਦੀ ਜਨਤਾ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਸਤਾਈ ਸਾਲ ਬਾਅਦ ਇੱਕ ਇਤਿਹਾਸਕ ਫੈਸਲਾ ਕਰਕੇ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾਈ ਆ, ਦਿੱਲੀ ਫਤਿਹ ਕੀਤੀ ਆ ਤੇ ਹੁਣ ਉਸ ਫਤਿਹ ਨੂੰ ਅੱਜ ਜਸ਼ਨ ਮਨਾਉਂਦਿਆਂ ਮੇਰੇ ਗ੍ਰਹਿ ਦਾਦੂਜੋਧ ਵਿਖੇ ਸਾਰੇ ਸਮੁੱਚੇ ਸਾਡੇ ਜਿਹੜੇ ਵਰਕਰ ਨੇ, ਆਗੂ ਨੇ, ਉਹ ਆਏ ਨੇ ਤੇ ਅੱਜ ਅਸੀਂ ਸਾਰਿਆਂ ਨੇ ਇਕੱਠਿਆਂ ਹੋ ਕੇ ਜਸ਼ਨ ਮਨਾਇਆ ਵਾ ਤੇ ਉਸ ਜਸ਼ਨ ਨੂੰ ਜਿਹੜੀ ਦਿੱਲੀ ਫਤਿਹ ਆ ਉਹਨੂੰ ਸਤਾਈ ਦੇ ਵਿੱਚ ਪੰਜਾਬ ਦੀ ਸਰਕਾਰ ਬਣਾਉਣ ਦੇ ਲਈ ਜਿਹੜਾ ਵਾ ਸੰਕਲਪ ਕਰਕੇ ਇੱਥੋਂ ਅੱਜ ਅਸੀਂ ਤੁਰਨ ਲੱਗੇ ਆ ਤੇ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਵਾ ਬੀਜੇਪੀ ਦਾ ਬਹੁਤ ਵਧੀਆ ਆਉਣ ਵਾਲਾ। ਪੰਜਾਬ ਦੇ ਵਿੱਚ ਜੋ ਇਸ ਵੇਲੇ ਹਾਲਾਤ ਨੇ ਬਹੁਤ ਮਾੜੇ ਨੇ, ਚਾਰ ਚੁਫੇਰੇ ਤੁਸੀਂ ਵੇਖੋ ਜਿਵੇਂ ਫਿਰੌਤੀਆਂ, ਗੈਂਗਸਟਰਵਾਦ ਤੇ ਪੰਜਾਬ ਦੇ ਵਿੱਚ ਕਿਸੇ ਦਾ ਵੀ ਜਿਹੜਾ ਬੰਦਾ ਵਾ ਉਹਦਾ ਜੀਣਾ ਸੁਖਾਲਾ ਨਹੀਂ ਹੋਇਆ। ਰੋਜ਼ ਕਿਤੇ ਨਾ ਕਿਤੇ ਅਸੀਂ ਕਤਲ ਦੀ ਵਾਰਦਾਤ ਨੂੰ ਸੁਣਦੇ ਆਂ, ਵੇਖਦੇ ਆਂ, ਲੁੱਟਾਂ ਖੋਹਾਂ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਐਡੀ ਮਾੜੀ ਹੋ ਗਈ ਆ। ਅੱਗੇ ਲੋਕ ਗੱਲ ਕਰਦੇ ਹੁੰਦੇ ਸੀ ਕਿ ਯੂਪੀ ਦਾ ਜੰਗਲ ਰਾਜ ਆ, ਪਰ ਇਸ ਵੇਲੇ ਯੂਪੀ ਨੰਬਰ ਇੱਕ ਦਾ ਸੂਬਾ ਵਾ। ਸਾਡੇ ਪੰਜਾਬ ਦੇ ਵਿੱਚੋਂ ਜਿਹੜੇ ਵਪਾਰੀ ਨੇ, ਉਹ ਆਪਣਾ ਵਪਾਰ ਲੈ ਕੇ ਯੂਪੀ ਵੱਲ ਨੂੰ ਕੂਚ ਕਰ ਰਹੇ ਨੇ ਪੰਜਾਬ ਦੇ ਮਾੜੇ ਹਾਲਾਤਾਂ ਨੂੰ ਵੇਖਦੇ। ਸਾਡੀ ਇਹੋ ਹੀ ਆਉਣ ਵਾਲੀ ਸੜੀ ਆ ਦੋ ਹਜ਼ਾਰ ਸਤਾਈ ਦਾ ਜਿਹੜਾ ਵਾ ਇੱਕ ਪੰਜਾਬ ਦਾ ਵਿਕਾਸ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ, ਗੁੰਡਾ ਰਾਜ ਦਾ ਖਾਤਮਾ, ਭ੍ਰਿਸ਼ਟਾਚਾਰ ਦਾ ਖਾਤਮਾ ਦਾ ਉਹਦਾ ਲੈ ਕੇ ਅਸੀਂ ਜਿਹੜੀ ਆ ਆਉਣ ਵਾਲੀ ਸਤਾਈ ਦੀ ਜਿਹੜੀ ਸਰਕਾਰ ਬਣਾਉਣ ਦਾ ਜਿਹੜਾ ਵਾ ਉਹ ਟੀਚਾ ਲੈ ਕੇ ਚੱਲਨੇ ਆ, ਤੇ ਗੁਰੂ ਮਹਾਰਾਜ ਸਾਨੂੰ ਕਾਮਯਾਬੀ ਬਖਸ਼ਣਗੇ ਤੇ ਸਤਾਈ ਦੇ ਵਿੱਚ ਬੀਜੇਪੀ ਦੀ ਪੰਜਾਬ ਦੇ ਵਿੱਚ ਸਰਕਾਰ ਹੋਊਗੀ। ਮੈਂ ਇੱਕ ਵਾਰੀ ਫੇਰ ਸਾਰੇ ਵਰਕਰ ਸਾਥੀਆਂ ਦਾ, ਜਿਨ੍ਹਾਂ ਨੇ ਉਚੇਚੇ ਤੌਰ ਤੇ ਅੱਜ ਬੀਜੇਪੀ ਦੇ ਜਿਹੜੀ ਆ ਜਸ਼ਨ ਮਨਾਉਣ, ਵਧਾਈ ਦਾ ਜਿਹੜਾ ਜਸ਼ਨ ਮਨਾਉਣ, ਜਿੱਤ ਦਾ ਜਸ਼ਨ ਮਨਾਉਣ ਨੂੰ ਇਕੱਠੇ ਹੋਏ ਆ, ਉਹਨਾਂ ਦਾ ਧੰਨਵਾਦ ਕਰਦਾ ਵਾਂ। ਆਪਣੀਆਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।